ਦੈਨਿਕ ਸਵੇਰਾ ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਵੱਡਾ ਨਾਮ ਰਾਜਵੀਰ ਜਵੰਦਾ ਅਤੇ ਜੋ ਪੰਜਾਬੀ ਅਦਾਕਾਰ ਵੀ ਨੇ, ਉਹਨਾਂ ਦਾ ਅੱਜ ਸਵੇਰੇ ਹੀ ਬਾਈਕ ਤੇ ਐਕਸੀਡੈਂਟ ਹੋ ਜਾਂਦਾ ਹੈ। ਇੱਕ ਅਵਾਰਾ ਪਸ਼ੂ ਹੈ, ਬਾਈਕ ਤੇ ਅੱਗੇ ਆਉਂਦਾ, ਕਿਉਂਕਿ ਰਾਜਵੀਰ ਜਵੰਦਾ ਬਾਈਕ ਰਾਈਡਿੰਗ ਦੇ ਬਹੁਤ ਸ਼ੌਕੀਨ ਨੇ। ਤਾਂ ਕੁਝ ਦਿਨ ਪਹਿਲਾਂ ਹੀ ਹਿਮਾਚਲ ਜਾਂਦੇ ਨੇ, ਹਿਮਾਚਲ ਦੀਆਂ ਵਾਦੀਆਂ 'ਚ ਘੁੰਮਣ ਦੇ ਲਈ, ਤਾਂ ਜਿੱਦਾਂ ਹੀ ਉਹ ਵਾਪਸ ਪਰਤਦੇ ਹੁੰਦੇ ਨੇ ਤਾਂ ਰਸਤੇ ਦੇ ਵਿੱਚ ਉਹਨਾਂ ਦਾ ਭਿਆਨਕ ਐਕਸੀਡੈਂਟ ਹੋ ਜਾਂਦਾ ਹੈ। ਤਾਂ ਕਿਹਾ ਜਾ ਰਿਹਾ ਕਿ ਜਿਹੜਾ ਉਹਨਾਂ ਦਾ ਬ੍ਰੇਨ ਹੈ ਉਹ ਡੈੱਡ ਹੁੰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਬਹੁਤ ਸਾਰੀਆਂ ਦੁਆਵਾਂ ਹੋਣ ਤੋਂ ਬਾਅਦ ਕੁਝ ਖਬਰਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸਿਹਤ ਦੇ ਵਿੱਚ ਥੋੜ੍ਹਾ ਜਿਹਾ ਸੁਧਾਰ ਵੀ ਦੇਖਣ ਨੂੰ ਮਿਲ ਰਿਹਾ। ਸੋ ਅਸੀਂ ਵੀ ਅਰਦਾਸ ਕਰਦੇ ਹਾਂ ਗੁਰੂ ਘਰ ਦੇ, ਗੁਰੂ ਦੇ ਚਰਨਾਂ ਦੇ ਵਿੱਚ, ਤੋਂ ਅਸੀਂ ਤੁਹਾਨੂੰ ਵੀ ਅਪੀਲ ਕਰਦੇ ਹਾਂ ਕਿ ਸਾਰੇ ਜਿਹੜੇ ਅਰਦਾਸ ਕਰੋ ਤਾਂ ਜੋ ਰਾਜਵੀਰ ਜਵੰਦਾ ਹੈ ਵਾਪਸ ਦੁਬਾਰਾ ਆਪਣੇ ਪਰਿਵਾਰ ਦੇ ਵਿੱਚ ਉਸੇ ਤਰ੍ਹਾਂ ਨਾਲ ਖੁਸ਼ੀਆਂ ਮਨਾਉਂਦੇ ਹੋਏ ਨਜ਼ਰ ਆਉਣ। ਤਾਂ ਇਸ ਵੇਲੇ ਅਸੀਂ ਰਾਜਵੀਰ ਜਵੰਦਾ ਦੇ ਜੱਦੀ ਪਿੰਡ ਭੁੰਨ ਦੇ ਵਿੱਚ ਮੌਜੂਦ ਆ, ਗੁਰੂ ਘਰ ਦੇ ਵਿੱਚ ਮੌਜੂਦ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਉਸ ਗੁਰੂ ਘਰ ਦੀਆਂ। ਕੁਝ ਸਮਾਂ ਪਹਿਲਾਂ ਹੀ ਇਸ ਗੁਰੂ ਘਰ ਦੇ ਵਿੱਚ ਸਾਰੇ ਪਿੰਡ ਨੇ ਇਕੱਠੇ ਹੋ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਹੈ। ਰਾਜਵੀਰ ਜਵੰਦਾ ਜੋ ਇਸੇ ਪਿੰਡ ਦਾ ਜੰਮਪਲ ਹੈ, ਇੱਥੋਂ ਹੀ ਖੇਡ ਕੁੱਦ ਕੇ ਵੱਡਾ ਹੋਇਆ ਔਰ ਇੱਥੋਂ ਹੀ ਆਪਣਾ ਵੱਡਾ ਨਾਮ ਹੈ ਜਿਹੜਾ ਕਿ ਉਹ ਮਿਊਜ਼ਿਕ ਇੰਡਸਟਰੀ ਵਿੱਚ ਉਹਦੇ ਵੱਲੋਂ ਬਣਾਇਆ ਗਿਆ। ਤਾਂ ਗੁਰੂ ਸਾਹਿਬ ਦੇ ਅੱਗੇ ਪੂਰੇ ਪਿੰਡ ਵਾਸੀਆਂ ਤੇ ਗੁਰੂ ਘਰ ਦੇ ਹੈੱਡ ਗ੍ਰੰਥੀ ਉਹਨਾਂ ਦੇ ਵੱਲੋਂ ਅਰਦਾਸ ਬੇਨਤੀ ਕੀਤੀ ਗਈ ਹੈ ਤਾਂ ਜੋ ਰਾਜਵੀਰ ਜਵੰਦਾ ਜਲਦ ਤੋਂ ਜਲਦ ਸਿਹਤਯਾਬ ਹੋ ਕੇ ਦੁਬਾਰਾ ਆਪਣੇ ਪਰਿਵਾਰ ਅਤੇ ਪਿੰਡ ਦੇ ਵਿੱਚ ਨਜ਼ਰ ਆਉਣ। ਤਾਂ ਮੇਰੇ ਨਾਲ ਇਸ ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਜੀ ਮੌਜੂਦ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕਦੋਂ ਤੁਹਾਨੂੰ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਦਾ ਜਿਹੜਾ ਕਿ ਐਕਸੀਡੈਂਟ ਹੋ ਜਾਂਦਾ, ਉਸਦੀ ਸਿਹਤ ਕਾਫੀ ਜ਼ਿਆਦਾ ਨਾਜ਼ੁਕ ਹੈ, ਉਹ ਦੱਸੀ ਜਾ ਰਹੀ ਹੈ?
ਮੈਨੂੰ ਤਾਂ ਚਾਰ ਵਜੇ ਪਤਾ ਲੱਗਿਆ। ਉਸ ਤੋਂ ਪਹਿਲੇ ਮੇਰੇ ਖਿਆਲ ਦੋ ਢਾਈ ਵਜੇ ਪਿੰਡ ਦੇ ਵਿੱਚ ਖਬਰ ਪਹੁੰਚ ਚੁੱਕੀ ਸੀ।
ਜੀ।
ਸਰਪੰਚ ਸਾਹਿਬ ਕੋਲ ਸਾਡੇ ਹਰਪ੍ਰੀਤ ਸਿੰਘ ਜੀ ਰਾਜੂ, ਉਹ ਤੱਕ ਹੁਣ ਪਹੁੰਚੇ ਹੋਏ ਨੇ, ਉਹ ਉੱਥੇ ਮੋਹਾਲੀ ਚਲੇ ਗਏ ਨੇ।
ਜੀ।
ਤੇ ਚਾਰ ਵਜੇ ਮੈਨੂੰ ਪਤਾ ਲੱਗਾ ਤਾਂ ਮੈਂ ਫਿਰ ਤਿਆਰ ਇਸ਼ਨਾਨ ਪਾਣੀ ਕਰਕੇ ਤੇ ਮੈਂ ਬੱਚਿਆਂ ਨੂੰ ਕਿਹਾ ਵੀ ਆਓ ਆਪਾਂ ਅਰਦਾਸ ਕਰੀਏ, ਕਿਉਂਕਿ ਸਾਡਾ ਬਹੁਤ ਪਰਿਵਾਰ ਦਾ ਪ੍ਰੇਮ ਹੈ।
ਜੀ।
ਤੇ ਅਰਦਾਸ ਕਰੀਏ। ਫਿਰ ਦੋ ਚਾਰ ਬੰਦੇ ਆ, ਸ਼ਿਵ ਹੋਰੀ, ਸ਼ਿਵ ਕੁਮਾਰ ਹੋਰ ਇੱਕ ਬਲਦੇਵ, ਅ, ਬਲਵਿੰਦਰ ਸਿੰਘ, ਸਾਰੇ ਆਏ, ਬਾਬਾ ਜੀ ਆਪਾਂ ਅਰਦਾਸ ਕਰੀਏ।
ਜੀ।
ਫਿਰ ਰਲ ਕੇ ਅਰਦਾਸ ਅਨਾਉਂਸਮੈਂਟ ਕੀਤੀ, ਸਾਰਾ ਪਿੰਡ ਆਇਆ ਤੇ ਪਿੰਡ ਨੇ ਆਣ ਕੇ ਰਲ ਕੇ ਅਰਦਾਸ ਕੀਤੀ।
ਜੀ।
ਸਤਿਗੁਰੂ ਜੀ ਨੇ ਕਿਰਪਾ ਕੀਤੀ।
ਹੂੰ।
ਹੁਕਮਨਾਮਾ ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹੱਥ ਦੇ ਰਾਖੇ, ਆਪਣੇ ਕੋ ਸਾਸ ਸਾਸ ਪ੍ਰਤ ਪਾਲੇ, ਪ੍ਰਭ ਸਿਉ ਲਾਗ ਰਹੇ ਹੋ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ।
ਇਹੀ ਹੁਕਮਨਾਮਾ ਆਇਆ ਜੀ ਅੱਜ?
ਇਹ ਹੁਕਮਨਾਮਾ ਜੀ ਆਇਆ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ।
ਬਾਬਾ ਜੀ, ਇਹਨੂੰ ਪੰਜਾਬੀ 'ਚ ਥੋੜ੍ਹਾ ਸਮਝਾ ਦਿਓ, ਜਿਹੜੇ ਦਰਸ਼ਕ ਗੁਰਬਾਣੀ ਨੂੰ ਨਹੀਂ ਸਮਝਦੇ ਉਹ ਵੀ ਸਮਝਾ ਦਿਓ ਥੋੜ੍ਹਾ ਜਿਹਾ।
ਮੈਂ ਹਾਂਜੀ ਤੱਕ ਬੜਾ ਹੁਣ ਸਿੱਧਾ ਹੀ ਹੈ ਵੀ ਇਹ ਅਕਾਲ ਪੁਰਖ ਵਾਹਿਗੁਰੂ ਆਪਣੇ ਗੁਰਮੁਖ ਪਰਿਵਾਰ ਨੂੰ ਔਖੀ ਘੜੀ ਨਾ ਦੇਖਣ ਦੇਈ ਆਪਣੇ ਸੇਵਕ ਨੂੰ, ਕਿਉਂਕਿ ਉਹ ਪਰਮਾਤਮਾ ਆਪਣੇ ਸੇਵਕ ਨੂੰ ਔਖੀ ਘੜੀ ਕਦੇ ਨਹੀਂ ਵੇਖਣ ਦਿੰਦਾ। ਹੱਥ ਦੇ ਕੇ ਉਹ ਰਾਖੀ ਪਰਮਾਤਮਾ ਆਪ ਕਰਨ ਵਾਲਾ, ਜਿਹੜੇ ਗੁਰੂ ਘਰ ਦੇ ਨਾਲ ਜੁੜੇ ਹੋਏ ਨੇ।
ਜੀ।
ਇਹ ਹੁਕਮਨਾਮੇ ਦੀ ਮੁੱਖ ਵਿਆਖਿਆ ਹੈਗੀ ਹੈ।
ਬਾਬਾ ਜੀ, ਗੁਰੂ ਘਰ ਨਾਲ ਜੁੜੇ ਤੁਸੀਂ ਗੱਲ ਕੀਤੀ, ਰਾਜਵੀਰ ਜਵੰਦਾ ਜਾਂ ਫਿਰ ਉਹਨਾਂ ਦਾ ਪਰਿਵਾਰ ਕਿੰਨਾ ਕੁ ਗੁਰੂ ਘਰ ਨਾਲ ਜੁੜਿਆ ਹੋਇਆ ਸੀ ਔਰ ਤੁਸੀਂ ਕਿੰਨੇ ਸਾਲਾਂ ਤੋਂ ਇਸ ਪਰਿਵਾਰ ਨੂੰ ਜਾਣਦੇ ਹੋ?
ਮੈਂ ਜੀ ਤਕਰੀਬਨ ਸਤਾਰਾਂ ਅਠਾਰਾਂ ਸਾਲਾਂ ਤੋਂ ਇਹਨਾਂ ਪਰਿਵਾਰ ਨੂੰ ਮੈਂ ਜਾਣਦਾ।
ਹੂੰ।
ਤੇ ਜਦੋਂ ਇਹ ਬੱਚਾ ਸਤਾਰਾਂ ਅਠਾਰਾਂ ਸਾਲਾਂ ਦਾ ਸੀ, ਮੈਂ ਇੱਥੇ ਡਿਊਟੀ ਕਰਨ ਆਇਆ ਸਾਂ।
ਹੂੰ।
ਤੇ ਅਗ ਜਦੋਂ ਮੈਂ ਕੀਰਤਨ ਕਰਨਾ ਤੇ ਇਹਨੇ ਅੱਗੇ ਅੱਗੇ ਹੋ ਕੇ ਬੈਠਣਾ, ਉੱਥੋਂ ਪਤਾ ਲੱਗਦਾ ਸੀ ਵੀ ਇਹ ਬੱਚੇ ਨੂੰ ਬੜਾ ਸ਼ੌਂਕ ਹੈ।
ਹੂੰ।
ਤੇ ਇਹਨੇ ਕਈ ਵਾਰੀ ਕਹਿਣਾ, ਬਾਬਾ ਜੀ ਮੈਨੂੰ ਹਾਰਮੋਨੀਅਮ ਸਿਖਾਓ। ਫਿਰ ਮੈਂ ਕਹਿਣਾ ਕੋਈ ਨਹੀਂ, ਤੁਸੀਂ ਆ ਜਾਇਆ ਕਰੋ।
ਹੂੰ
ਤੇ ਫਿਰ ਇਹਨੇ ਇਹਦੀ ਉਸ ਤੋਂ ਬਾਅਦ ਇਹ ਪੁਲਿਸ ਲਾਈਨ ਦੇ ਵਿੱਚ ਕੱਦ ਕਾਠ ਦਾ ਬੱਚਾ ਬੇ ਬਹੁਤ ਸੋਹਣਾ ਸੁਨੱਖਾ ਜਵਾਨ ਹੈ, ਛੇ ਸਵਾ ਛੇ ਫੁੱਟ ਬੱਚੇ ਦਾ ਕੱਦ ਹੈ ਤੇ ਪੁਲਿਸ 'ਚ ਭਰਤੀ ਹੋ ਗਿਆ।
ਹੂੰ ਹੂੰ
ਕਿਉਂਕਿ ਪਹਿਲਾਂ ਇਹਨਾਂ ਦਾ ਜੋ ਪਿਤਾ ਸਾ ਕਰਮ ਸਿੰਘ ਹੈ, ਉਹ ਵੀ ਰਿਟਾਇਰਡ ਪੁਲਿਸ ਅਫਸਰ ਹੋਏ ਨੇ, ਰਿਟਾਇਰਡ ਸਨ ਕਰਮ ਸਿੰਘ ਜੀ।
ਹੂੰ ਹੂੰ ਇਹਨਾਂ ਦੇ ਪਿਤਾ ਜੀ ਸਰਪੰਚ ਵੀ ਕਹਿੰਦੇ ਰਹੇ ਨੇ ਪਿੰਡ ਦੇ?
ਇਹਨਾਂ ਦੇ ਪਿਤਾ ਜੀ ਨੇ, ਇਹਨਾਂ ਦੀ ਮਾਤਾ ਜੀ ਨੇ ਰਹੇ ਨੇ ਪਹਿਲੇ, ਹੁਣ ਉਸ ਇਸ ਤੋਂ ਪੰਜ ਸਾਲ ਪਹਿਲੇ ਰਹੇ ਨੇ।
ਅੱਛਾ, ਮਾਤਾ ਜੀ ਰਹੇ। ਅੱਛਾ, ਇਸ ਤੋਂ ਪੰਜ ਸਾਲ ਪਹਿਲਾਂ ਆਏ।
ਹਾਂ, ਮਾਤਾ ਪਰਮਜੀਤ ਕੌਰ ਜੀ।
ਹੂੰ
ਤੇ ਉਹ ਸਾਰਾ ਪਰਿਵਾਰ ਹੀ ਇਹ ਮਤਲਬ ਤਕਰੀਬਨ ਇੱਥੇ ਆਉਂਦਾ ਤੇ ਆਣ ਕੇ ਗੁਰੂ ਘਰ ਵਿੱਚ ਤਕਰੀਬਨ ਨਤਮਸਤਕ ਹੁੰਦਾ ਸਾਰਾ ਪਰਿਵਾਰ ਆਣ ਕੇ ਜੀ।
ਹੂੰ
ਹਾਂਜੀ।
ਅੱਛਾ, ਆਖਰੀ ਵਾਰ ਕਦੋਂ ਗੁਰੂ ਘਰ ਦੇ ਵਿੱਚ ਆਏ ਸੀ ਜਾਂ ਕਦੋਂ ਪਿੰਡ ਦੇ ਵਿੱਚ ਆਏ ਸੀ ਕਿ ਕੀ ਗੱਲਬਾਤ ਹੋਈ ਸੀ ਤੁਹਾਡੀ?
ਬੀਬੀ ਪਰਮਜੀਤ ਕੌਰ ਜੀ ਜਿਹੜੇ ਨੇ, ਉਹ ਤਕਰੀਬਨ ਮੇਰੇ ਖਿਆਲ ਦੋ ਕੁ ਮਹੀਨੇ ਪਹਿਲਾਂ ਇੱਥੇ ਗੁਰਦੁਆਰਾ ਪਿੰਡ ਆਏ ਸਨ।
ਜੀ।
ਤੇ ਇਹਨਾਂ ਮਤਲਬ ਜਦੋਂ ਵੀ ਆਉਂਦੇ ਸਨ ਤੇ ਉਦੋਂ ਹੀ ਇਹਨਾਂ ਨੇ ਸਾਡੇ ਕੋਲ ਆਣ ਕੇ ਸਾਨੂੰ ਮਿਲ ਕੇ ਤੇ ਆਖਣਾ, ਬਾਬਾ ਜੀ ਆਹ ਸਾਰੇ ਪਰਿਵਾਰ ਦੀ ਨਾਂ ਦੀ ਤੁਸੀਂ ਅਰਦਾਸ ਕਰਨੀ ਹੈ, ਆਪਣੇ ਨਾਂ ਦੀ ਪਰਮਜੀਤ ਕੌਰ ਜੀ, ਫਿਰ ਰਾਜਵੀਰ ਜਵੰਦੇ ਦੀ ਦੂਜੇ ਦਿਨ ਦੇਗ ਕਰਨੀ, ਤੀਜੇ ਦਿਨ ਇਹਨਾਂ ਦੀ ਰਾਜਵੀਰ ਦੀ ਭੈਣ ਕਵਲਪ੍ਰੀਤ ਕੌਰ, ਚੌਥੇ ਦਿਨ ਇਹਨਾਂ ਦੀ ਪਤਨੀ ਅਰਸ਼ਵਿੰਦਰ ਕੌਰ, ਇਹਨਾਂ ਦੀ ਪਤਨੀ ਦਾ ਨਾਂ ਹੈ, ਤੇ ਫਿਰ ਉਸ ਤੋਂ ਬਾਅਦ ਇਹਨਾਂ ਦੀ ਬੇਟੀ ਇਮਾਨਤ ਕੌਰ, ਇੱਕ ਬੇਟਾ ਵੀ ਦਿਲਾਵਰ ਸਿੰਘ।
ਹੂੰ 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 ਜੀ ਜੀ
ਇਹ ਸਾਰੇ ਪਰਿਵਾਰ ਦੀ ਇਹਨਾਂ ਨੇ ਅਰਦਾਸ ਕਰਾ ਕੇ ਫੇਰ ਜਾਂਦੇ ਹੁੰਦੇ ਸਨ।
ਜੀ ਰਾਜਵੀਰ ਦਾ।
ਛੇ ਸੱਤ ਦਿਨ, ਦਸ ਦਿਨ ਇੱਥੇ ਰਹਿੰਦੇ ਹੁੰਦੇ ਸਨ।
ਯਾਨੀ ਕਿ ਹਰ ਰੋਜ਼ ਇੱਕ ਪਰਿਵਾਰਕ ਮੈਂਬਰ ਦੀ ਅਰਦਾਸ ਬੇਨਤੀ ਕਰਾਉਂਦੇ, ਸ਼ੁਕਰਾਨੇ ਦੀ।
ਅਰਦਾਸ ਕਰਾਉਣੀ ਹੈ, ਬਾਬਾ ਜੀ ਇਹ ਲਓ ਤੁਸੀਂ ਹਰ ਰੋਜ਼ ਇੱਕ ਪਰਿਵਾਰ ਦੀ ਤਕਰੀਬਨ ਰੋਜ਼ ਇੱਥੇ ਦੇਗਾਂ ਹੁੰਦੀਆਂ ਤੇ ਪਰਿਵਾਰ ਅਰਦਾਸਾਂ ਕਰਾਉਂਦੇ ਨੇ।
ਹੂੰ ਹੂੰ
ਤੇ ਤਕਰੀਬਨ ਉਹਨਾਂ ਨੇ ਸਾਰੇ ਕਹਿਣਾ, ਬਾਬਾ ਜੀ ਹਰ ਰੋਜ਼ ਇੱਕ ਦੀ ਜੀ ਦੀ ਸਾਡੀ ਅਰਦਾਸ ਕਰਨੀ।
ਬਾਬਾ ਜੀ, ਪਰਿਵਾਰ ਚ ਕੌਣ ਕੌਣ ਹੈ ਰਾਜ ਦੀ ਰਾਜਵੀਰ ਦੇ?
ਪਰਿਵਾਰ 'ਚ ਰਾਜਵੀਰ ਦੇ ਮਾਤਾ ਜੀ, ਉਹਨਾਂ ਦੇ ਦਾਦੀ ਜੀ ਵੀ ਹੈਗੇ ਨੇ ਜੀ।
ਜੀ
ਹਾਂਜੀ, ਦਾਦੀ ਜੀ ਵੀ ਨੇ ਉਹਨਾਂ ਦੇ, ਬਾਕੀ ਦੋ ਉਹਦੇ ਚਾਚੇ ਵੀ ਨੇ, ਸਾਰਾ ਪਰਿਵਾਰ ਇੱਥੇ ਹੀ, ਬਾਕੀ ਸਾਰਾ ਪਰਿਵਾਰ
ਜੁਆਇੰਟ ਫੈਮਿਲੀ ਹਜੇ ਵੀ ਇੱਥੇ ਰਹਿ ਰਹੀ ਹੈ?
ਹਜੇ ਤਕਰੀਬਨ ਜਿਹੜੇ ਚਾਚੇ ਨੇ ਦੋ ਇੱਥੇ ਇੱਥੇ ਰਹਿ ਰਹੇ ਨੇ, ਬਾਕੀ ਹੋਰ ਸਾਰਾ ਰਿਸ਼ਤੇਦਾਰ ਸਾਰੇ ਇੱਥੇ ਹੀ ਰਹਿ ਰਹੇ ਉਹਨਾਂ ਦੇ।
ਹੂੰ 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 ਤੇ ਹੁਣ ਤੁਹਾਡੀ ਪਿੰਡ ਵਾਲਿਆਂ ਦੀ ਮੁਹਾਲੀ ਗੱਲ ਹੋਈ ਹੈ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦੇ ਪਰਿਵਾਰਕ ਕਿਸੇ ਮੈਂਬਰ ਦੇ ਨਾਲ?
ਹਾਂਜੀ।
ਇਸ ਵੇਲੇ ਹਾਲਾਤ ਕੀ ਨੇ?
ਸਰਪੰਚ ਸਰਪੰਚ ਸਾਹਿਬ ਨਾਲ ਹੋਈ ਉਹਨਾਂ ਦੀ ਇੰਟਰਵਿਊ, ਨਿਊ ਏਟੀ ਤੇ ਆ ਰਹੀ ਸੀ ਉਹਨਾਂ ਦੀ, ਹਰਪ੍ਰੀਤ ਸਿੰਘ ਜੀ ਰਾਜੂ ਦੀ, ਸਰਪੰਚ ਸਾਡੇ ਪਿੰਡ ਦੇ। ਉਹ ਦੱਸ ਰਹੇ ਸਨ ਵੀ ਉਹਨਾਂ ਦੀ ਕੁਝ ਕੰਡੀਸ਼ਨ ਮਤਲਬ ਹਜੇ ਜਿਹੜੀ ਹੈ ਗੰਭੀਰ ਹੀ ਹੈ, ਹਜੇ ਕੋਈ ਹਸਪੀਟਲ ਵਾਲੇ ਦੱਸ ਨਹੀਂ ਰਹੇ।
ਹੂੰ
ਤੇ ਉਹ ਸਰਪੰਚ ਸਾਹਿਬ ਮੈਂ ਕਿਹਾ ਗਏ, ਮੈਂ ਕਿਹਾ ਉਹ ਤਾਂ ਪਹੁੰਚ ਚੁੱਕੇ ਨੇ ਇਸ ਟਾਈਮ, ਉਹ ਫਿਰ ਕੋਈ ਦੱਸਣਗੇ, ਫਿਰ ਪਤਾ ਲੱਗੇਗਾ ਪਿੰਡ ਦੇ ਵਿੱਚ ਸਾਰੇ।
ਅੱਛਾ, ਪਿੰਡ ਦੇ ਵਿੱਚ ਇਸ ਵੇਲੇ ਕੀ ਮਾਹੌਲ ਹੈ ਜਦੋਂ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਕਾਫੀ ਜ਼ਿਆਦਾ ਸੀਰੀਅਸ ਨੇ?
ਹਾਂਜੀ, ਪਿੰਡ ਦੇ ਵਿੱਚ ਵੇਖ ਲਓ ਹੁਣ ਤੁਹਾਡੇ ਸਾਹਮਣੇ ਚੁੱਪ ਛਾਂ ਪਈ ਹੋਈ ਹੈ।
ਹੂੰ
ਸਾਡਾ ਇਹ ਮਨ ਵੀ ਨਹੀਂ ਕੀਤਾ ਕਿ ਅਸੀਂ ਰਹਿਰਾਸ ਸਾਹਿਬ ਦਾ ਪਾਠ ਬਾਹਰ ਕਰ ਸਪੀਕਰ ਲਾ ਕੇ ਕਰੀਏ, ਅੰਦਰ ਪਾਠ ਹੋ ਰਿਹਾ।
ਹੂੰ
ਹਰ ਇੰਨਾ ਵੀ ਨਹੀਂ ਹੈ ਵੀ ਕਿਉਂਕਿ ਇੰਨਾ ਇਸ ਪਿੰਡ ਦੇ ਵਿੱਚ ਦੁਖਦਾਈ ਮਨ ਮਨ ਪੂਰਾ ਉਦਾਸ ਹੈ ਜੀ।
ਮਨ ਉਦਾਸ ਹੈ ਜੀ,
ਜਦੋਂ ਖਬਰ ਸੁਣੀ ਉਸ ਤੋਂ ਬਾਅਦ ਤਾਂ ਸਾਡਾ ਬਹੁਤ ਪੂਰਾ ਉਦਾਸ ਮਨ ਭਾਵ ਬਿਲਕੁਲ ਹੋ ਰਿਹਾ ਜੀ, ਹੋ ਰਿਹਾ, ਭਾਵੁਕ ਹੋ ਰਿਹਾ।
ਭਾਵੁਕ ਹੋ ਰਹੇ ਹੋ, ਅੱਖਾਂ 'ਚ ਪਾਣੀ ਵੀ ਆ ਰਿਹਾ ਤੁਹਾਡੇ।
ਪਿਆਰ ਬਹੁਤ ਬੱਚਾ ਕਰਦਾ ਸੀ, ਸਾਰਾ ਪਰਿਵਾਰ ਬੜਾ ਪਿਆਰ ਕਰਦਾ ਸੀਗਾ ਸਾਡੇ ਬੱਚਿਆਂ ਨਾਲ, ਸਾਡੇ ਪਰਿਵਾਰ ਨਾਲ।
ਹੂੰ ਹੂੰ ਹੂੰ
ਮੇਰਾ ਤਕਰੀਬਨ ਇਹਨਾਂ ਨਾਲ ਘਰ ਵਾਂਗੂ ਸਾਰਾ ਪਰਿਵਾਰ ਹੋਇਆ।
ਹੂੰ
ਅਠਾਰਾਂ ਸਾਲ ਹੋ ਗਏ ਗ੍ਰੰਥੀ ਡਿਊਟੀ ਕਰਦੇ ਇੱਥੇ।
ਕਦੀ ਫਰਕ ਨਹੀਂ ਸਮਝਦੇ ਸੀ ਪਰਿਵਾਰਕ ਮੈਂਬਰ ਜਾਂ ਪਿੰਡ ਵਾਲੇ?
ਕੋਈ ਫਰਕ ਨਹੀਂ, ਸਾਡੇ ਨਾਲ ਤਾਂ ਬਹੁਤ ਪ੍ਰੇਮ ਸੀਗਾ। ਤੇ ਇਹਨਾਂ ਦਾ ਜਿਹੜੇ ਫਾਦਰ ਸਨ ਸਰਦਾਰ ਕਰਮ ਸਿੰਘ ਜੀ, ਬਹੁਤ ਨਿਰਭਈ ਇਨਸਾਨ ਸਨ। ਇਹਨਾਂ ਦਾ ਸਾਰਾ ਪਰਿਵਾਰ ਵੀ, ਦਾਦਾ ਜੀ ਵੀ ਇਹਨਾਂ ਦੇ ਇੱਥੇ ਚੜ੍ਹਾਈ ਕੀਤੀ ਨੇ, ਉਹ ਵੀ ਮੈਨੂੰ ਪਤਾ, ਸਰਦਾਰ ਸੁਦਾਗਰ ਸਿੰਘ ਇਹਨਾਂ ਦੇ ਦਾਦੇ ਦਾ ਨਾਂ ਤੇ ਮਾਤਾ ਇਹਨਾਂ ਦੀ ਜਿਹੜੀ ਸੀ ਉਹ ਸਤਨਾਮ ਕੌਰ ਮਾਤਾ ਜੀ ਦਾ ਨਾਂ ਸੀ।
ਜੀ।
ਹਾਂਜੀ, ਤੇ ਇਹਨਾਂ ਦੀ ਜਿਹੜੀ ਰਾਜਵਿੰਦਰ ਦੀ ਜਿਹੜੀ ਮਾਤਾ ਹੈ, ਉਹ ਸਾਬਕਾ ਸਰਪੰਚ ਰਹੀ ਹੈ। ਹਾਂਜੀ।
ਤਾਂ ਬਿਲਕੁਲ ਇਹ ਬਾਬਾ ਜੀ ਨੇ, ਹੈੱਡ ਗ੍ਰੰਥੀ ਨੇ ਗੁਰਦੁਆਰਾ ਸਾਹਿਬ ਦੇ ਭੋਨੇ ਦੇ, ਤਾਂ ਅੱਖਾਂ ਦੇ ਵਿੱਚ ਪਾਣੀ ਹੈ ਜਿਹੜਾ ਕਿ ਜ਼ਰੂਰ ਦੇਖਣ ਨੂੰ ਮਿਲ ਰਿਹਾ। ਅੱਖਾਂ ਜਿਹੜੀਆਂ ਨਮ ਨਜ਼ਰ ਆ ਰਹੀਆਂ, ਉਹ ਕਹਿੰਦੇ ਹੋਏ ਨਜ਼ਰ ਆ ਰਹੀ ਰਹਿਰਾਸ ਸਾਹਿਬ ਦਾ ਜਿਹੜਾ ਪਾਠ ਹੈ ਉਹ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਕੀਤਾ, ਬਾਹਰ ਸਪੀਕਰ ਲਾਉਣ ਦੀ ਵੀ ਜਿਹੜੀ ਹਿੰਮਤ ਹੈ ਉਹ ਨਹੀਂ ਪਈ, ਕਿਉਂਕਿ ਰਾਜਵੀਰ ਜਿਹੜਾ ਸੀਗਾ ਉਹ ਪਿੰਡ ਵਾਸੀਆਂ ਨਾਲ ਅਤੇ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀਗਾ। ਅਕਸਰ ਹੀ ਜਦੋਂ ਗੁਰੂ ਘਰ ਦੇ ਵਿੱਚ ਨਗਰ ਕੀਰਤਨ ਹੋਣੇ ਜਾਂ ਫਿਰ ਕੀਰਤਨ ਹੋਣੇ ਤਾਂ ਰਾਜਵੀਰ ਜਵੰਦਾ ਸਭ ਤੋਂ ਅੱਗੇ ਹੋ ਕੇ ਬੈਠਦੇ ਸੀ, ਗੁਰੂ ਸਾਹਿਬ ਦੀ ਸੇਵਾ ਅਕਸਰ ਕਰਦੇ ਹੋਏ ਨਜ਼ਰ ਆਉਂਦੇ ਸੀ। ਔਰ ਬਾਬਾ ਜੀ ਇਹ ਵੀ ਕਹਿੰਦੇ ਕਿ ਜਦੋਂ ਹੀ ਪਰਿਵਾਰ ਉਹਨਾਂ ਦੇ ਇਸੇ ਪਿੰਡ ਦੇ ਵਿੱਚ ਆਉਂਦਾ ਸੀ ਤਾਂ ਇਕੱਲੇ ਇਕੱਲੇ ਜੀਅ ਦੀ ਜਿਹੜੀ ਕਿ ਅਰਦਾਸ ਹੈ, ਦੇਗ ਹੈ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਕੀਤੀ ਜਾਂਦੀ ਸੀ। ਸੋ ਪਰਿਵਾਰਕ ਮੈਂਬਰ ਨੇ ਜਿਹੜੇ ਕਿ ਉਹ ਪਿੰਡ ਵਾਸੀਆਂ ਨਾਲ ਕਾਫੀ ਜ਼ਿਆਦਾ ਅਟੈਚਮੈਂਟ ਦੇਖਣ ਨੂੰ ਮਿਲ ਰਹੀ ਹੈ। ਹੁਣ ਵੀ ਪਿੰਡ ਦੇ ਕੁਝ ਲੋਕ, ਸਰਪੰਚ ਜਿਹੜੇ ਨੇ ਉਹ ਮੋਹਾਲੀ ਫੋਰਟਿਸ 'ਚ ਪਹੁੰਚੇ ਹੋਏ ਨੇ। ਤਾਂ ਅਸੀਂ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਗੁਰੂ ਚਰਨਾਂ ਦੇ ਵਿੱਚ ਜ਼ਰੂਰ ਅਰਦਾਸ ਬੇਨਤੀ ਕਰੋ ਤਾਂ ਜੋ ਰਾਜਵੀਰ ਜਵੰਦਾ ਮੁੜ ਸਿਹਤਯਾਬ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਉਸੇ ਤਰ੍ਹਾਂ ਦਾ ਹੱਸਦਾ ਖੇਡਦਾ ਦੇਖਿਆ ਜਾ ਸਕੇ। ਔਰ ਬਹੁਤ ਸਾਰੇ ਜਿਹੜੇ ਉਹਨਾਂ ਦੇ ਦੋਸਤ ਨੇ, ਸੱਜਣ ਨੇ, ਮਿੱਤਰ ਨੇ, ਮਿਊਜ਼ਿਕ ਇੰਡਸਟਰੀ ਦੇ ਵਿੱਚ, ਪੰਜਾਬੀ ਇੰਡਸਟਰੀ ਦੇ ਵਿੱਚ, ਉਹ ਫੋਰਟਿਸ 'ਚ ਪਹੁੰਚੇ ਹੋਏ ਨੇ ਉਹਨਾਂ ਦੇ ਸਿਹਤ ਦਾ ਹਾਲ ਜਾਣਨ ਦੀ। ਹਾਲਾਂਕਿ ਡਾਕਟਰਾਂ ਦੇ ਵੱਲੋਂ ਅੰਦਰ ਜਾਣ ਦੀ ਜਿਹੜੀ ਇਜਾਜ਼ਤ ਉਹ ਕਿਸੇ ਨੂੰ ਨਹੀਂ ਦਿੱਤੀ ਜਾ ਰਹੀ। ਕੁਝ ਖਬਰਾਂ ਇਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਰਾਜਵੀਰ ਦੀ ਸਿਹਤ ਕਾਫੀ ਜ਼ਿਆਦਾ ਨਾਜ਼ੁਕ, ਔਰ ਕੁਝ ਖਬਰਾਂ ਇਹ ਵੀ ਦੇਖਣ ਨੂੰ ਮਿਲ ਰਹੀਆਂ ਨੇ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੈ ਜਿਹੜਾ ਕਿ ਉਹ ਜ਼ਰੂਰ ਦੇਖਣ ਨੂੰ ਮਿਲਿਆ। ਸੋ ਅਸੀਂ ਵੀ ਗੁਰੂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਜਲਦ ਤੋਂ ਜਲਦ ਰਾਜਵੀਰ ਜਵੰਦਾ ਜਿਹੜੇ ਨੇ ਉਹ ਸਿਹਤਯਾਬ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਪਹਿਲੇ ਵਾਂਗ ਖੁਸ਼ੀਆਂ ਮਨਾਉਂਦੇ ਹੋਏ ਨਜ਼ਰ ਆਉਣ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਕਪਾਲ, ਦੈਨਿਕ ਸਵੇਰਾ, ਜਗਰਾਉਂ।